ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ। ਥੋੜੇ ਕੁ ਦਿਨਾਂ ਦੀ ਕਰਮ ਵਾਲੀ ਕੱਚੀ ਆ। ਆਓ ਕਰ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ ਵਧੀਆ ਡਾਕਟਰ ਸਾਹਿਬ, ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਜੀ ਗੁਰਮੀਤ ਸਿੰਘ, ਪਿੰਡ ਭਾਈ ਰੂਪਾ।
ਠੀਕ ਹੈ ਜੀ।
ਦਿਆਲਪੁਰ ਵਾਲੇ ਰੋਡ ਤੇ ਹੈ ਜੀ, ਦਿਆਲਪੁਰ ਮਾਈ ਰੱਜੀ ਨੂੰ ਜਾਂਦਾ।
ਠੀਕ ਹੈ।
ਉੱਥੇ ਆਪਣਾ ਘਰ ਆ ਜੀ। ਸਰਪੰਚ ਆਪਣਾ ਗੁਰਮੀਤ ਸਿੰਘ ਸਰਪੰਚ ਜੀ।
ਠੀਕ ਹੈ ਬਾਈ।
ਹਾਂਜੀ।
ਜ਼ਿਲ੍ਹਾ ਬਠਿੰਡਾ, ਤਹਿਸੀਲ
ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਡਾਕਖਾਨਾ ਖਾਸ ਜੀ।
ਮੋਬਾਈਲ ਨੰਬਰ ਬੋਲ।
77102 06250, 77102 06250 ਜੀ।
ਠੀਕ ਹੈ ਬਾਈ। ਬਾਈ ਜਿਹੜੀ ਇਹ ਵੈੜ ਦੇ ਨੇ, ਕਿਹੜਾ ਸੂਆ ਸੂੰਦੀ ਆ?
ਇਹ ਜੀ ਪਹਿਲਣ ਆ ਜੀ।
ਪਹਿਲਣ।
ਹਾਂਜੀ, ਪਹਿਲਣ ਆ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਜੀ ਲਊ ਬਸ 5-7 ਕੁ ਦਿਨ ਲਊਗੀ ਜੀ।
5 ਤੋਂ 7 ਕੁ ਦਿਨ।
ਹਾਂਜੀ ਹਾਂਜੀ।
ਕਿੰਨਾ ਦੁੱਧ ਦੇ ਦੂ ਐਸਟੀਮੇਟ ਜੀ?
ਦੁੱਧ ਦੇ ਦੂ ਜੀ 20 ਕੁ ਲੀਟਰ ਦਾ ਦੇ ਹੀ ਦੂ ਜੀ।
ਠੀਕ ਹੈ ਬਾਈ।
ਹਾਂਜੀ ਹਾਂਜੀ, 22 ਲੀਟਰ ਦੇ ਦੂ।
ਕੱਚੀ ਕੱਚੀ ਆ, ਅਡਰ ਕਮਾਲ ਦਾ, ਨੇੜ ਤੋਂ ਚੈੱਕ ਕਰ ਲਓ। ਬਹੁਤ ਸੋਹਣਾ ਅਡਰ, ਬਹੁਤ ਸੋਹਣੀ ਫਿਟਿੰਗ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਚਾਰੇ ਥਣ ਇੱਕੋ ਜਿਹੇ, ਪੂਰੇ ਗੈਪ ਤੇ। ਚਵਾਈ ਬਹੁਤ ਚੰਗੀ ਨਿਕਲੂ ਹਨਾ?
ਹਾਂਜੀ ਹਾਂ।
ਜਿਹੜੇ ਹਿਸਾਬ ਨਾਲ ਥਣ ਲੱਗਿਆ ਨਾ, ਫੁੱਲ ਬਰੀਡ ਆ, ਪ੍ਰਿੰਟ ਬੜਾ ਚੰਗਾ, ਫੁੱਲ ਕੱਦ ਆ ਬਾਈ, ਫੇਸ ਦੀ ਬਿਊਟੀ ਕਮਾਲ ਦੀ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੇਸ ਦੇਖੋ ਕਰਮ ਵਾਲੀ ਦਾ, ਕਿਆ ਬਾਤ ਆ। ਬਿਊਟੀ ਇੱਕ ਨੰਬਰ ਆ, ਕਿਸੇ ਪਾਸੋਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ। ਸੂਣ ਵਾਲੀ ਆ, ਕੱਚੀ ਕੱਚੀ ਆ, ਦਿਨ ਲੈਂਦੀ ਆ। ਉਹਦੇ ਨੂੰ ਅਡਰ ਆ ਜਿਹੜਾ ਕਮਾਲ ਦਾ ਤਿਆਰ ਕਰ ਲੂ। ਫੇਸ ਬਰੀਡ ਕਿਸੇ ਪਾਸੋਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ। ਕਿਆ ਬਾਤ ਆ ਬਾਈ। ਇੱਕ ਨੰਬਰ ਵੈੜ ਆ ਹਨਾ ਬਾਪੂ?
ਹਾਂਜੀ ਹਾਂ, ਇੱਕ ਨੰਬਰ ਬਹੁਤ, ਮਤਲਬ ਵੈਰਾਈਟੀ ਪੂਰੀ ਸੋਹਣੀ ਆ ਜੀ।
ਸਹੀ ਗੱਲ।
ਆ ਨੈਣ ਨਕਸ਼ ਵੇਖੋ, ਮੂੰਹ ਵੇਖੋ ਜੀ। ਸੀਲ ਬਹੁਤ ਆ ਜੀ।
ਠੀਕ ਹੈ ਜੀ। ਠੰਡੀ ਸੀਲ ਬਾਪੂ ਕਹਿੰਦਾ ਫੁੱਲ ਆ ਬਾਈ।
ਸੀਲ ਠੰਡੀ ਸੀਲ ਬਹੁਤ ਹੈ ਜੀ।
ਤੇ ਮੁੱਲ ਕੀ ਆ ਬਾਪੂ ਜਾਇਜ਼?
ਮੁੱਲ ਜੀ ਕਿੰਨਾ ਮਰਜੀ 65 ਕਰ ਦਿੰਨੇ ਆ, 62 ਦੀ ਛੱਡਾਂਗੇ ਜੀ।
ਠੀਕ ਆ ਬਾਈ।
ਹਾਂਜੀ।
ਮੁੱਲ ਕਰਾਉਣਾ ਬਾਪੂ ਕਹਿੰਦਾ 65 ਕਰਾ ਲਓ, 62,000 ਦੀ ਵੈੜ ਆ ਜਿਹੜੀ ਦੇ ਦਿਆਂਗੇ ਵੈੜ ਇੱਕ ਨੰਬਰ ਲੇਵਾ ਕਮਾਲ ਦਾ, ਠੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
62 ਦੀ ਛੱਡ ਦੇਵਾਂਗੇ ਜੀ। ਸੀਲ ਬਹੁਤ ਹੈ ਜੀ, ਜਿਵੇਂ ਮਰਜ਼ੀ ਐ ਕੋਈ ਐ ਚੱਕਰ ਨਹੀਂ ਲਓ, ਜਿਵੇਂ ਮਰਜ਼ੀ ਹੱਥ ਲਾਈ ਜਾਓ, ਬਹੁਤ ਸਾਫ।
ਲੇਵਾ ਕਮਾਲ ਤੇ ਥਣ ਬਹੁਤ ਚੰਗਾ, ਜਿਵੇਂ ਪਲੂਣ ਆ ਨਾ, ਥਣ ਦੇਖੋ, ਇੱਕ ਨੰਬਰ ਥਣ ਲੱਗਿਆ, ਪੂਰੀ ਵਿੱਥੀ ਦੇ ਥਣ ਆ।
ਹਾਂਜੀ।
ਕੱਦ, ਬਰੀਡ, ਪ੍ਰਿੰਟ ਕਿਸੇ ਪਾਸੋਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ।
ਮੂੰਹ ਦੇਖੋ ਲਓ ਜੀ, ਕਰਮ ਵਾਲੇ ਦਾ ਮੂੰਹ ਵੇਖੋ ਜੀ, ਮੂੰਹ ਵੇਖੋ।
ਫੇਸ ਦੇਖੋ ਲੈ, ਫੇਸ ਬੜਾ ਪਿਆਰਾ ਹਨਾ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਵੈੜ 'ਚ ਫੁੱਲ ਆ ਬਾਈ।
ਹਾਂਜੀ, ਫੇਰ ਬਹੁਤ ਸੋਹਣਾ ਜੀ।
ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।